Pure Punjab Headline, Harpal Singh ਜੱਜ ਤੁਹਾਡਾ ਸਵਾਗਤ ਕਰਦਾ। ਜਿਵੇਂ ਅੱਜ ਅਸੀਂ ਪਿੰਡ ਭੌਰ ਵਿਖੇ ਪਹੁੰਚੇ ਸੀ, ਬਹੁਤ ਸ਼ਾਨਦਾਰ ਛਿੰਝ ਮੇਲਾ ਚੱਲ ਰਿਹਾ ਸੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਇੰਦਰ ਸਿੰਘ ਚਾਹਲ ਐਂਡ ਸਰ, ਆਪਣੇ ਇੱਥੋਂ ਸਾਬਕਾ ਸਰਪੰਚ ਸਾਹਿਬ ਜੀ ਨਾਲ। ਉਹਨਾਂ ਨਾਲ ਗੱਲਬਾਤ ਸ਼ੁਰੂ ਹੋਣ ਲੱਗੀ ਹੈ ਕਿ ਅੱਜ ਕੱਲ੍ਹ ਦੀ ਕਬੱਡੀ ਜਿਹੜੀ ਗੇਮਾਂ ਬਾਰੇ ਉਹਨਾਂ ਦਾ ਕੀ ਕਹਿਣਾ। ਹਾਂਜੀ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪਿੰਡ ਦੇ ਵਿੱਚ ਆਏ ਹੋ। ਮੈਂ ਆਪਣੇ ਦੋਸਤ ਅਵਤਾਰ ਸਿੰਘ ਭੌਰ, ਜੋ ਕਿ ਮੇਰਾ ਕਲਾਸਮੇਟ ਵੀ ਆ, ਅਸੀਂ ਫੈਲੋ ਰਹੇ, ਦੋਨੋਂ ਪੜ੍ਹਦੇ ਰਹੇ ਇਕੱਠੇ ਕਾਲਜ ਤੱਕ, ਤੇ ਸਾਡਾ ਦੋਸਤੀ ਵੀ ਕਾਫੀ ਗੂੜ੍ਹੀ ਹੈ। ਔਰ ਅੱਜ ਮੈਂ ਇਹਨਾਂ ਦੇ ਸੱਦੇ ਦੇ ਉੱਪਰ ਪਿੰਡ ਭੌਰ ਦੇ ਛਿੰਝ ਮੇਲੇ ਤੇ ਤੇ ਕਬੱਡੀ ਟੂਰਨਾਮੈਂਟ ਤੇ ਆਇਆ ਸੀਗਾ। ਮੈਂ ਇੱਥੇ ਆ ਕੇ ਦੇਖਦਾ ਕਿ ਸਾਡੇ ਕੁਝ ਹਰਿਆਣੇ ਦੇ ਬੱਚੇ ਵੀ ਇੱਥੇ ਆਏ ਹੋਏ ਸੀਗੇ, ਰੈਸਲਿੰਗ ਵੀ ਸੀ ਉਹਨਾਂ ਦੀ, ਤੇ ਮੈਂ ਉਹਨਾਂ ਦੇ ਨਾਲ ਵੀ ਗੱਲ ਕੀਤੀ ਹੈ ਤੇ ਉਹ ਲੱਗਦਾ ਹੈ ਕਿ ਸਾਡਾ ਜਿਹੜਾ ਕਬੱਡੀ ਤੇ ਜਿਹੜਾ ਰੈਸਲਿੰਗ ਹੈ ਨਾ, ਇਹਦੇ ਵਿੱਚ ਮੈਨੂੰ ਮੈਨੂੰ ਜੋ ਪਰਸਨਲੀ ਮਹਿਸੂਸ ਕਰਦਾ ਅਹ, ਲੱਗਦਾ ਹੈ ਕਿ ਇਹਨਾਂ ਦੇ ਵਿੱਚ ਹਰਿਆਣਾ ਮੋਹਰੀ ਹੋ ਰਿਹਾ। ਕਿਸ ਚੀਜ਼ ਮੋਹਰੀ ਹੋ ਰਿਹਾ? ਉਹਨਾਂ ਦੀ ਫਿਜ਼ੀਕਲ ਜਿਹੜੀ ਬਾਡੀ ਸਟਰਕਚਰ ਆ, ਉਹ ਵੀ ਅਲੱਗ ਹੈ। ਉਹਨਾਂ ਦੀ ਖੁਰਾਕ ਵੀ, ਉਹ ਸਾਡੀ ਜਿਹੜੀ ਪੰਜਾਬੀ ਦੇ ਦੇਸੀ ਖੁਰਾਕ ਸੀ, ਉਹ ਵੀ ਅਲੱਗ ਹੈ। ਔਰ ਉਹਨਾਂ ਦੀ ਜਿਹੜੀ ਪ੍ਰੈਕਟਿਸ ਆ, ਉਹ ਵੀ ਜਿਵੇਂ ਅਸੀਂ ਸਿਰਫ ਜਿਮ ਦੇ ਉੱਪਰ ਹੀ ਆ ਖਲੋਤੇ ਆ, ਜਾਂ ਜਿਹੜੀ ਖੁਰਾਕ ਹੈ, ਜਿਵੇਂ ਅਸੀਂ ਉਹ ਅਹ, ਦੂਸਰੇ body grow powder, muscle powder ਲੈ ਰਹੇ ਆ, ਪਰ ਉਹ ਹਾਲੀ ਵੀ ਉਹ ਦੇਸੀ ਘਿਓ ਤੇ ਦੁੱਧ ਤੇ ਡਿਪੈਂਡ ਆ। ਇਸ ਕਰਕੇ ਉਹਨਾਂ ਦਾ ਬਾਡੀ ਸਟਰਕਚਰ, ਉਹਦੀ ਬਾਡੀ ਲੈਂਗੁਏਜ, ਉਹਨਾਂ ਦਾ ਖੇਡਣ ਦਾ ਸਟਾਈਲ ਜਿਹੜਾ, ਉਹ ਹਜੇ ਵੀ ਦੇਸੀ ਆ। ਤੇ ਉਹ ਦੇਸੀ, ਕਿਉਂਕਿ ਅਸੀਂ ਪੰਜਾਬੀ ਆ, ਪੰਜਾਬੀ ਦੇਸੀ ਹੀ ਅਹ, ਲੱਗਦੇ, ਚੰਗੇ ਲੱਗਦੇ ਆ। ਔਰ ਉਹਨਾਂ ਦਾ ਬਾਕੀ ਉਹਨਾਂ ਦੀ ਜਿਹੜੀ ਪਰਫਾਰਮੈਂਸ ਅੱਜ ਕੱਲ੍ਹ ਉਹ ਮੰਨ ਲਓ ਇੰਡੀਆ ਦੇ ਵਿੱਚ ਨੰਬਰ ਵਨ ਆ, ਪਰ ਅਸੀਂ ਪੰਜਾਬ ਵਾਲੇ ਵੀ ਕਿਸੇ ਤੋਂ ਘੱਟ ਨਹੀਂ ਹੈ। ਹਾਂ, ਕੁਝ ਸਮੱਸਿਆ ਹੈ ਸਾਡੀ ਸਪੋਰਟਸ ਦੇ ਵਿੱਚ ਹੈ, ਕਿਉਂਕਿ ਸਾਡੇ ਕੋਲ ਜਿੱਦਾਂ ਕਬੱਡੀ ਹੈ, ਇਹ ਡਿਸਿਪਲਾਈਨਡ ਨਹੀਂ ਰਹੀ।
ਅਗਰ ਕਬੱਡੀ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਟਾਈਲ ਕਬੱਡੀ ਹੀ ਇੱਕ ਨਿਯਮਾਂ ਦੇ ਅਧੀਨ ਹੋ ਜਾਏ, ਇੱਕ ਇੱਕ ਕਿਸੇ ਫੈਡਰੇਸ਼ਨ ਦੇ ਜਾਂ ਇੱਕ ਕਿਸੇ ਸੰਸਥਾ ਦੇ ਅਧੀਨ ਹੋ ਜਾਏ, ਤਾਂ ਹੋ ਸਕਦਾ ਕਿ ਕਬੱਡੀ ਜਿਵੇਂ ਕਿ ਐਨ ਆਰ ਆਈ ਨੇ ਉੱਪਰ ਚੁੱਕੀ ਆ, ਅੱਜ ਆਈ ਪੀ ਐਲ ਵੱਲ ਨੂੰ ਜਾ ਰਹੀ ਹੈ ਕਬੱਡੀ। ਜਿਵੇਂ ਕਪੂਰਥਲਾ ਟੂਰਨਾਮੈਂਟ ਹੋ ਰਿਹਾ, ਉਹਦੇ ਵਿੱਚ ਮੇਰਾ ਖਿਆਲ ਆ ਵੀ ਇੱਕ ਕਰੋੜ ਤੋਂ ਜ਼ਿਆਦਾ ਉਹਦਾ ਬਜਟ ਹੋਏਗਾ ਉਸ ਚੀਜ਼ ਦਾ। ਇਸ ਟੂਰਨਾਮੈਂਟ ਦੇ ਵਿੱਚ ਮੇਰੇ ਵੀਰ ਨੇ ਬੜੀ ਵਧੀਆ ਕੋਸ਼ਿਸ਼ ਕੀਤੀ ਹੈ, ਜਿਵੇਂ ਕਿ ਜਿਹੜੀ ਰੈਸਲਿੰਗ ਆ, ਉਹ ਰੈਸਲਿੰਗ ਇਕੱਲੇ ਮਤਲਬ ਮੇਲ ਨਹੀਂ ਹੈ, ਫੀਮੇਲ ਰੈਸਲਿੰਗ ਵੀ ਹੈ, ਤਾਂ ਕਿ ਉਹ ਇੱਕ ਜਿਹੜਾ ਕਮੈਂਟਰ ਬੋਲ ਰਿਹਾ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ, ਤਾਂ ਬੜਾ ਚੰਗਾ ਲੱਗਿਆ। ਤਾਂ ਅਸੀਂ ਗੱਲਾਂ ਕਰਦੇ ਕਿਹਾ ਵੀ ਜੇਕਰ ਉਹ ਕੁੜੀਆਂ ਦੀ ਕਬੱਡੀ ਦੀ ਟੀਮ ਆਈ ਹੋਈ ਆ, ਉਹਨਾਂ ਨੇ ਵੀ ਸੱਦੀ ਹੋਈ ਆ, ਔਰ ਕਬੱਡੀ ਦੀਆਂ ਕੁੜੀਆਂ ਦੀ ਟੀਮ ਦੇ ਵਿੱਚ ਤੇ ਰੈਸਲਿੰਗ ਦੇ ਵਿੱਚ ਕਿਉਂ ਨਾ ਇਹਨਾਂ ਦੀ ਇੰਟਰੋਡਕਸ਼ਨ ਆ ਜਾਂ ਇਹਨਾਂ ਨੂੰ ਇਨਕਰੇਜਿੰਗ ਵਰਡਿੰਗ ਆ ਜਾਂ ਹੈਂਡ ਆ, ਉਹ ਅਸੀਂ ਲੇਡੀਜ਼ ਤੋਂ ਕਿਉਂ ਕਿਉਂ ਨਾ ਦਵਾਈਏ, ਤਾਂ ਕਿ ਲੇਡੀਜ਼ ਜਿਹੜੀਆਂ ਘਰੇ ਜਾ ਕੇ ਮਹਿਸੂਸ ਕਰਨ ਕਿ ਸਾਡੀ ਸਪੋਰਟਸ ਹੈ, ਸਾਡੇ ਪੰਜਾਬ ਦੀ ਜਿੰਦ ਜਾਨ ਆ ਕਬੱਡੀ ਤੇ ਰੈਸਲਿੰਗ ਜਿਹੜੀ ਆ, ਤਾਂ ਕਿ ਉਹ ਬੱਚਿਆਂ ਨੂੰ ਹੋਰ ਉਤਸ਼ਾਹਿਤ ਕਰ ਸਕਣ, ਆਪਣੇ ਘਰੋਂ ਦੇਸੀ ਚੰਗੀ ਖੁਰਾਕ ਦੇ ਸਕਣ, ਬੱਚਿਆਂ ਨੂੰ ਵੀ ਦੇ ਸਕਣ, ਬੱਚਿਆਂ ਨੂੰ ਵੀ ਦੇ ਸਕਣ। ਇਹ ਇਹ ਮੈਨੂੰ ਬੜਾ ਚੰਗਾ ਲੱਗਿਆ ਔਰ ਮੈਂ ਐਨ ਆਰ ਆਈਆਂ ਨੂੰ ਬੇਨਤੀ ਕਰਦਾ ਇਸ ਸੰਬੰਧ ਵਿੱਚ ਖਾਸ ਤੌਰ ਤੇ ਕਿ ਭਰਾਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਬੜਾ ਪੈਸਾ ਲਾ ਰਹੇ ਹੋ, ਤੁਹਾਨੂੰ ਬੜਾ ਚਾਅ ਹੈ ਇਸ ਮਿੱਟੀ ਦੇ ਨਾਲ, ਇਸ ਖੇਡਾਂ ਦੇ ਨਾਲ, ਪਰ ਮੈਂ ਤੁਹਾਡੇ ਤੋਂ ਇੱਕ ਉਮੀਦ ਕਰਦਾ ਕਿ ਸਪੋਰਟਸ ਜੋ ਹੈ ਨਾ, ਇਹ ਸਪੋਰਟਸ ਦਾ ਦੀ ਡੈਫੀਨੇਸ਼ਨ ਹੁੰਦੀ ਹੈ ਕਿ ਇਹ ਇਨਸਾਨ ਨੂੰ ਚੰਗਾ ਸ਼ਹਿਰੀ ਬਣਾਉਂਦੇ ਆ, ਚੰਗਾ ਇਨਸਾਨ ਬਣਾਉਂਦੇ। ਇਹਦੇ ਵਿੱਚ ਬਹੁਤ ਸਾਰੀਆਂ ਕੁਆਲਿਟੀਜ਼ ਇਹਦੇ ਨਾਲ ਪੈਦਾ ਹੁੰਦੀਆਂ, ਬਹੁਤ ਸਾਰੇ ਗੁਣ ਪੈਦਾ ਹੁੰਦੇ ਆ। ਪਰ ਜੇਕਰ ਮੇਰੀ ਮੇਰੇ ਕਾਰਨ ਜਾਂ ਕਿਸੇ ਹੋਰ ਦੇ ਕਾਰਨ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਸੰਸਥਾ ਦੇ ਵਿੱਚ ਦੋ ਦੋ ਟੂਰਨਾਮੈਂਟ ਹੁੰਦੇ ਆ ਜਾਂ ਉਹਦੇ 'ਚ ਫੁੱਟ ਪੈਂਦੀ ਹੈ ਪਿੰਡ ਦੇ ਵਿੱਚ, ਤਾਂ ਮੈਨੂੰ ਲੱਗਦਾ ਇਹ ਇਹ- ਇਹ ਕਬੱਡੀ ਦੀ ਬੈਡ ਲੱਕ ਆ, ਇਹ ਸਾਡੇ ਰੈਸਲਿੰਗ ਦੀ ਵੀ ਬੈਡ ਲੱਕ ਆ, ਸਾਡੇ ਸਪੋਰਟਸ ਥਿੰਕਿੰਗ ਦੀ ਵੀ ਬੈਡ ਬੈਡ ਲੱਕ ਆ ਇਹ, ਕਿਉਂਕਿ ਸਪੋਰਟਸ ਹਮੇਸ਼ਾ ਜੋੜਦਾ, ਤੋੜਦਾ ਨਹੀਂ ਹੈ। ਤੇ ਜੇਕਰ ਮਤਲਬ ਸਪੋਰਟਸ ਤੋੜਨਾ ਸ਼ੁਰੂ ਕਰਦਾ ਹੈ ਤੇ it means ਕਿ ਇਹ ਸਹੀ ਲਾਈਨ ਨੂੰ ਨਹੀਂ ਜਾ ਰਹੀ, ਗਲਤ ਲਾਈਨ ਨਾਲ ਜਾ ਰਹੀ ਹੈ। ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂ ਕਿ ਹਾਂ, ਜਿਵੇਂ ਇਹਨਾਂ ਪਿੰਡ ਦੇ ਵਿੱਚ ਦੇਖਿਆ ਕਿ ਪੁਰਾਣੇ ਸਰਪੰਚ ਵੀ ਸਾਰੇ ਸ਼ੁਰੂ ਸਾਰਿਆਂ ਨੂੰ ਹੀ ਅਵਤਾਰ ਸਿੰਘ ਭੌਰ ਨੇ ਮਤਲਬ ਅੱਗੇ ਅੱਗੇ ਲਾਇਆ ਹੋਇਆ ਵੀ ਤੁਸੀਂ ਅੱਗੇ ਚੱਲੋ, ਤੁਸੀਂ ਚੱਲੋ, ਮੈਂ ਤੁਹਾਡੇ ਨਾਲ ਆ, ਕਿਉਂਕਿ ਆਪਸੀ ਮਿਲਵਰਤਨ ਤੇ ਸਹਿਯੋਗ ਜਿਹੜਾ ਇਹ ਹੀ ਸਾਡੇ ਮਤਲਬ ਪਿੰਡ ਦੀ, ਸਾਡੇ ਸ਼ਹਿਰ ਦੀ, ਸਾਡੇ ਘਰ ਦੀ, ਸਾਡੇ ਪੰਜਾਬ ਦੀ ਤਰੱਕੀ 'ਚ ਬਹੁਤ ਅਹ, ਯੋਗਦਾਨ ਪਾਉਂਦਾ ਰਿਹਾ ਤੇ ਯੋਗਦਾਨ ਪਾਊਗਾ।
ਹਾਂਜੀ, ਜਦੋਂ ਐਂਟਰੀ ਹੋਈ ਸੀ ਭੌਰ ਪਿੰਡ ਵਿੱਚ, ਵੇਖਿਆ ਸੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਮੇਲੇ ਦੇ। ਅਵਤਾਰ ਸਿੰਘ ਭੌਰ ਜੀ ਸਾਬਕਾ ਸਰਪੰਚ ਜੀ ਨਾਲ ਗੱਲਬਾਤ ਵੀ ਹੋਈ ਸੀ ਕਿ ਪਿੰਡ ਵਿੱਚ ਕੋਈ ਫਿੱਟ ਵਾਲੀ ਗੱਲ ਨਹੀਂ ਹੈਗੀ, ਕੋਈ ਸਰਪੰਚ ਸਾਹਿਬ ਨੇ ਸਾਰੇ ਪਿੰਡ ਨੂੰ ਇੱਕ ਕੀਤਾ ਹੋਇਆ। ਜੇ ਆਪਾਂ ਦੇਖੀਏ, ਤੁਹਾਡੀ ਗੱਲ ਵੀ ਬਹੁਤ ਵਧੀਆ ਕਿ ਵੱਖ-ਵੱਖ ਪਿੰਡਾਂ ਵਿੱਚ ਜਾਂਦੇ ਆ, ਤਿੰਨ ਤਿੰਨ ਟੂਰਨਾਮੈਂਟ ਹੁੰਦੇ ਨੇ, ਦੋ ਦੋ ਛਿੰਝਾਂ ਹੁੰਦੀਆਂ ਨੇ, ਪਰ ਉਹ ਦੇਖੀਏ ਤਾਂ ਗੱਲ ਵਧੀਆ ਵੀ ਨਹੀਂ ਲੱਗਦੀ, ਕਿਉਂਕਿ ਇੱਕ ਹੋਣਾ ਚਾਹੀਦਾ ਪਿੰਡਾਂ ਵਿੱਚ।
ਜੀ ਬਿਲਕੁਲ ਬਿਲਕੁਲ। ਮੈਂ ਨਾਲ ਇੱਕ ਹੋਰ ਐਨ ਆਰ ਆਈ ਵੀਰ ਮੇਰੇ ਬਾਹਰ ਵੀ ਬੈਠੇ, ਇੱਥੇ ਅੱਜ ਕੱਲ੍ਹ ਆਏ ਹੋਏ ਵੀ ਆ, ਉਹਨਾਂ ਅੱਗੇ ਹੋਰ ਬੇਨਤੀ ਕਰੂੰਗਾ ਕਿ ਇੱਥੇ ਦਾ ਇੰਡੀਆ ਦਾ ਜਿਹੜਾ ਪੋਲੀਟੀਕਲ ਸਿਨੈਰੀਓ ਆ, ਇਹ ਮੈਨੂੰ ਨਹੀਂ ਲੱਗਦਾ, ਵੈਸੇ ਆਸ ਛੱਡਣੀ ਨਹੀਂ ਚਾਹੀਦੀ, ਮੈਨੂੰ ਨਹੀਂ ਲੱਗਦਾ ਕਿ ਇਹ ਅਕੋਰਡਿੰਗ ਟੂ ਲਾਅ ਹੋ ਜਾਏ, ਅਕੋਰਡਿੰਗ ਟੂ ਲਾਅ ਹੀ ਕਿਸੇ ਦੇ ਨਾਲ ਉਹਨੂੰ ਮਤਲਬ ਡੀਲ ਕੀਤਾ ਜਾਵੇ, ਇੰਪਲੀਮੈਂਟੇਸ਼ਨ ਕਾਨੂੰਨਾਂ ਦੀ ਹੋਵੇ, ਸਪੋਰਟਸ ਵੱਲ ਦੇਖਿਆ ਜਾਵੇ। ਇੰਜ ਮੈਨੂੰ ਲੱਗਦਾ ਨਹੀਂ ਕੋਈ ਮੈਂ ਵੀ ਹੰਭ ਗਿਆ ਵੱਖਰੀ ਵੱਖਰੀ ਪਾਰਟੀਆਂ ਦੀ ਸਪੋਰਟ ਕਰਕੇ, ਪਰ ਮੈਨੂੰ ਲੱਗਾ ਨਹੀਂ ਹੈ। ਪਰੰਤੂ ਮੈਂ ਇਹਨਾਂ ਅੱਗੇ ਬੇਨਤੀ ਕਰੂੰਗਾ ਕਿ ਇਹਨਾਂ ਕੋ ਬੜਾ ਦਿਲ ਬੜਾ ਹੈ ਪੈਸਾ ਖਰਚਣ ਦਾ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ। ਇਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਸਪੋਰਟਸ ਜੋ ਆ, ਉਹਦੇ ਵਿੱਚ ਜਿਹੜਾ ਤੁਸੀਂ ਪੈਸਾ ਸਪੋਰਟਸ ਨੂੰ ਪ੍ਰਮੋਟ ਕਰਨਾ ਚਾਹੁੰਦੇ, ਉਹਦੇ ਵਿੱਚ ਸਾਰੀਆਂ ਸਪੋਰਟਸ ਦੇ ਇਵੈਂਟ, ਇੱਥੋਂ ਤੱਕ ਦੌੜਾਂ ਵੀ, ਜੰਪ ਵੀ, ਵਾਲੀਬਾਲ ਵੀ, ਕਿਉਂ ਨਾ ਪਿੰਡ ਦੇ ਵਿੱਚ ਇੱਕ ਛੋਟੀ ਜਿਹੀ ਅਕੈਡਮੀ ਬਣਾ ਕੇ ਉਹਦੇ ਵਿੱਚ ਛੋਟੇ ਛੋਟੇ ਆਪਣੇ ਭਾਵੇਂ ਖਰਚੇ ਦੇ ਵਿੱਚੋਂ ਤੁਸੀਂ ਕੋਚ ਰੱਖ ਕੇ ਸਾਰਾ ਸਾਲ ਛੋਟੇ ਛੋਟੇ ਬੱਚੇ, ਛੋਟੇ ਬੱਚੇ ਲੈ ਲਈਏ, ਛੋਟੇ ਬੱਚਿਆਂ ਨੂੰ ਸਾਰਿਆਂ ਨੂੰ ਹਰ ਗੇਮ ਦੇ ਵਿੱਚ ਪਾਈਏ। ਤੇ ਫਿਰ ਜੇ ਨਹੀਂ ਵੀ ਸਾਡੇ ਕੋਲ, ਚਲੋ ਠੀਕ ਆ, ਗੌਰਮੈਂਟਾਂ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ, ਹਰ ਪਾਰਟੀ ਦਾ ਆਪੋ ਆਪਣਾ ਹਿਸਾਬ ਹੁੰਦਾ। ਅਸੀਂ ਇਹਨਾਂ ਨੂੰ ਬੱਚਿਆਂ ਨੂੰ ਥੱਲਿਓਂ ਜੇਕਰ ਅਸੀਂ ਪੰਦਰਾਂ ਸਾਲ ਤੱਕ, ਮਤਲਬ ਸੋਲਾਂ ਸਾਲ ਤੱਕ ਬੱਚਿਆਂ ਨੂੰ ਉੱਪਰ ਤੱਕ ਲੈ ਗਏ ਥੱਲਿਓਂ, ਬੇਸ਼ੱਕ ਤੁਸੀਂ ਪੰਜ ਸਾਲ ਤੋਂ, ਦਸ ਸਾਲ ਤੋਂ ਸ਼ੁਰੂ ਕਰ ਦਿਓ, ਪੰਜ ਸਾਲ ਜੇ ਅੱਗੇ ਸਪੋਰਟਸ ਦੇ ਵਿੱਚ ਗਰਾਊਂਡ 'ਚ ਆ ਕੇ ਅੱਛੇ ਕੋਚ ਦੇ ਥੱਲੇ ਉਹ ਕੁਛ ਸਿੱਖ ਗਿਆ, ਉਹ ਕੁਝ ਖਾ ਗਿਆ, ਉਹ ਚੰਗੀ ਮੋਰਲ ਸਿੱਖਿਆ ਲੈ ਗਿਆ, ਸਪੋਰਟਸ ਸਿੱਖਿਆ ਲੈ ਗਿਆ।
ਹਾਂਜੀ, ਭੌਰ ਪਿੰਡ ਦੀ ਆ ਵੀ ਗੱਲ ਪੂਰੇ ਵਧੀਆ ਲੱਗੀ ਅੱਜ ਆ ਕੇ ਕਿ ਮੁੰਡੇ ਦੇ ਨਾਲ ਨਾਲ ਭੌਰ ਪਿੰਡ ਵਿੱਚ ਲੜਕੀਆਂ, ਧੀਆਂ ਨੂੰ ਵੀ ਮੌਕਾ ਦਿੱਤਾ ਜਾਂਦਾ ਹੈ ਗੇਮ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਬਹੁਤ ਹੀ ਵਧੀਆ। ਕੱਲਾ ਨਹੀਂ ਹੈ, ਇਹਨਾਂ ਨੇ ਟੂਰਨਾਮੈਂਟ ਵੀ ਅਲੱਗ ਕਿਸਮ ਦਾ ਕਰਾਇਆ, ਥੱਲੇ ਲੋਅਰ ਲੈਵਲ weight ਦੇ ਮੈਚ ਕਰਵਾ ਕੇ। ਕੱਲਾ ਇਹ ਨਹੀਂ ਕਬੱਡੀ ਕਿਸੇ ਫੈਡਰੇਸ਼ਨ ਦਾ ਕਢਾ ਕੇ ਤਾਂ ਲੱਖਾਂ ਰੁਪਈਆ ਉਧਰ ਲਾ ਦਿਓ।
ਚੱਲ ਰਹੀ ਕਿ ਥੱਲੇ ਤੋਂ ਲੈ ਕੇ ਤਾਂ ਤੱਕ ਕਿ ਕਬੱਡੀ ਨੂੰ ਲੈ ਕੇ ਭੌਰ ਪਿੰਡ ਦੀ ਪਹਿਲ ਤਾਂ ਦੇਖੀਏ ਤਾਂ ਵਧਾ ਰਹੇ ਨੇ। ਹਾਂਜੀ, ਇਸ ਬਾਰੇ ਕੀ ਕਹਿਣਾ?
ਹਾਂਜੀ, ਮੈਂ ਬੜੀ ਖੁਸ਼ੀ ਹੋਈ ਹੈ। ਮੈਂ ਇਹਨਾਂ ਦਾ, ਇਹਨਾਂ ਨੇ ਇੱਕ ਦਿਨ ਪਾਇਆ ਦਾ ਪੋਸਟ ਪਾਈ ਵੀ ਚੱਲ ਆ ਮੈਂ ਤੈਨੂੰ ਪਾ ਦਿੱਤੀ ਆ, ਤੁਸੀਂ ਆਇਓ। ਮੈਂ ਜਦੋਂ ਪੜ੍ਹਿਆ ਤਾਂ ਮੈਨੂੰ ਖੁਸ਼ੀ ਹੋਈ ਇਸ ਚੀਜ਼ ਦੀ ਕਿ ਅਸੀਂ ਜਿਹੜੀ ਸਪੋਰਟਸ ਨੂੰ ਥੱਲਿਓਂ ਪਸੰਦ ਕਰਦੇ ਹਾਂ, ਅਸੀਂ ਲੈਵਲ ਟੂ ਲੈਵਲ ਉੱਪਰ ਲਿਜਾਣਾ ਚਾਹੁੰਦੇ ਹਾਂ, ਉਹਦੇ ਕੰਪੀਟੀਸ਼ਨ ਕਰਵਾਉਂਦੇ ਹਾਂ। ਇਹ ਨਹੀਂ ਕਿ ਇਕੱਲੇ ਮਤਲਬ ਤੁਸੀਂ ਇੱਕ ਦਿਨ ਬਾਰਾਂ ਵਜੇ ਟੂਰਨਾਮੈਂਟ ਸ਼ੁਰੂ ਕਰ ਲਿਆ ਤੇ ਰਾਤ ਨੂੰ ਨੌ ਦਸ ਵਜੇ ਬੰਦ ਕਰ ਦਿੱਤਾ, ਉਹਨਾਂ 'ਚ ਅੱਠ ਟੀਮਾਂ ਖੇਡੀਆਂ, ਅੱਠ ਟੀਮਾਂ ਸਾਡਾ ਸਾਡਾ ਸਾਰਾ ਬਜਟ ਲੈ ਗਏ।
ਜਿਵੇਂ ਪੰਜਾਬ ਵਿੱਚ ਇੰਨਾ ਨਸ਼ਾ ਵੱਧ ਰਿਹਾ ਜੀ, ਨਸ਼ੇ ਨੂੰ ਰੋਕਣ ਵਾਸਤੇ ਸਿਰਫ ਇੱਕ ਹੀ ਚੀਜ਼ ਹੈ ਕਿ ਗੇਮਾਂ, ਵੱਧ ਤੋਂ ਵੱਧ ਗੇਮਾਂ ਖੇਡੋ, ਮੈਦਾਨਾਂ ਵਿੱਚ ਆਓ ਤੇ ਇਹੀ ਇੱਕ ਤਾਕਤ ਨਸ਼ਿਆਂ ਤੋਂ ਨੌਜਵਾਨ ਪੀੜ੍ਹੀ ਨੂੰ ਬਾਹਰ ਕੱਢ ਸਕਦੀ ਹੈ। ਇਸ ਬਾਰੇ ਕੀ ਕਹਿਣਾ?
ਅਸੀਂ ਮੈਂ ਤਾਂ ਭੌਰ ਹਮੇਸ਼ਾ ਹੀ ਇਸ ਚੀਜ਼ ਤੇ ਮੰਨ ਲਓ ਅਸੀਂ ਗੱਲਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਸਾਡੇ ਨਾਲ ਹੋਰ ਵੀ ਬੜੇ ਮੁੰਡੇ ਹੈਗੇ ਆ ਜਿਹੜੇ ਸਾਡੀ ਉਮਰ ਦੇ ਹੀ ਆ। ਵੈਸੇ ਤਾਂ ਕੋਈ ਜੇ ਜੋ ਨਸ਼ੇ ਦੀ ਗੱਲ ਕਰਦੇ ਆ ਤੇ ਮਤਲਬ ਸਪੋਰਟਸਮੈਨ ਤਾਂ ਕੋਈ ਸੁਣਦਾ ਨਹੀਂ ਹੈਗਾ, ਨਾ ਕੋਈ ਕੋਚ ਹੀ ਸੁਣਦਾ ਵਾ, ਡਰਦਾ ਕੋਈ ਗੱਲ ਵੀ ਨਹੀਂ ਕਰਦਾ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਸਾਡੀ ਸਪੋਰਟਸ ਜਿਹੜੀ ਖਾਸ ਤੌਰ ਤੇ ਪੇਂਡੂ ਸਪੋਰਟਸ ਆ, ਇਹਦੇ ਵਿੱਚੋਂ ਲਗਭਗ ਕਾਫੀ ਜਿਹੜੇ ਆ ਇਹ ਇਹਨਾਂ ਬੁਰਾਈਆਂ ਦੇ ਸ਼ਿਕਾਰ ਹੋ ਰਹੇ ਆ, ਪਰੰਤੂ ਫਿਰ ਵੀ ਜਿਹੜੀ ਹੈ ਸਾਨੂੰ ਇਹ ਪਤਾ ਹੈ ਕਿ ਜਦੋਂ ਘਰ ਦੇ ਵਿੱਚ ਅਨੁਸ਼ਾਸਨ ਆ ਗਿਆ, ਜਦੋਂ ਕਿਸੇ ਗੇਮ 'ਚ ਅਨੁਸ਼ਾਸਨ ਆ ਗਿਆ, ਸਕੂਲ 'ਚ ਅਨੁਸ਼ਾਸਨ ਆ ਗਿਆ, ਤਾਂ ਸਭ ਕੁਝ ਠੀਕ ਹੋ ਸਕਦਾ। ਹਾਂ, ਇਹ ਚੀਜ਼ ਜ਼ਰੂਰ ਹੈ ਕਿ ਮਿੱਤਰੋ, ਹੱਥ ਜੋੜ ਕੇ ਬੇਨਤੀ ਆ, ਤੁਸੀਂ ਖੁਦ ਹੀ ਬਚਣਾ ਵਾ, ਇਹਨਾਂ ਸਰਕਾਰਾਂ ਨੇ ਤੁਹਾਨੂੰ ਨਹੀਂ ਇਹ ਬਚਾਉਣਾ ਹੈਗਾ। ਅਗਰ ਤੁਸੀਂ ਵਾਕਿਆ ਹੀ, ਮੈਂ ਕਹਿੰਦਾ ਕਿੱਡਾ ਵਧੀਆ ਹੋਊਗਾ ਕਿ ਇੱਕ ਪਿੰਡ ਦੀ ਪੰਚਾਇਤ ਨੇ, ਉੱਥੇ ਦੀ ਕਿਸੇ ਸਪੋਰਟਸ ਸੰਸਥਾ ਨੇ ਐਨ ਆਰ I ਦੀ ਮਦਦ ਨਾਲ ਕੋਈ ਸਪੋਰਟਸ ਅਕੈਡਮੀ ਸ਼ੁਰੂ ਕਰਤੀ, ਸਪੋਰਟਸ ਨਰਸਰੀ ਦੀ ਕੋਈ ਅਕੈਡਮੀ ਸ਼ੁਰੂ ਕਰਤੀ, ਉੱਥੇ ਦੇ ਬੱਚੇ ਜਿਹੜੇ ਸਵੇਰੇ ਸ਼ਾਮੀ ਉਹ ਉਸ ਗਰਾਊਂਡ ਦੇ ਵਿੱਚ ਜਾਂਦੇ ਆ, ਘੰਟਾ ਸਵੇਰੇ, ਘੰਟਾ ਸ਼ਾਮ ਨੂੰ ਤਿਆਰੀ ਕਰਦੇ ਆ, ਕਿਉਂਕਿ ਜਿਹੜੀ ਅਸੀਂ ਪ੍ਰੈਕਟਿਸ ਕਰਦੇ, ਫਿਜ਼ੀਕਲ ਪ੍ਰੈਕਟਿਸ ਕਰਦੇ, ਉਹਦੇ ਨਾਲ ਸਾਡਾ ਜਿਹੜਾ ਮੈਂਟਲ ਸਟੇਟਸ ਜਿਹੜਾ ਉਹ ਵੀ ਮੋਰੈਲਿਟੀ ਵੱਲ ਨੂੰ ਵੱਧਦਾ ਹੈਗਾ। ਤਾਂ ਮੈਨੂੰ ਲੱਗਦਾ ਕਿ ਮੇਰੇ ਖਿਆਲ ਦੇ ਮੁਤਾਬਕ ਜੋ ਅੱਜ ਹਾਲਾਤ, ਜੋ ਪੋਲੀਟੀਕਲ ਸਿਨੈਰੀਓ ਆ, ਰੂਲਿੰਗ ਸਿਸਟਮ ਚੱਲਦਾ, ਇਹਦੇ ਵਿੱਚ ਮੈਂ ਤੇ ਭੌਰ ਦਾ ਸਾਨੂੰ ਤੁਹਾਨੂੰ ਸਭ ਨੂੰ ਬੇਨਤੀ ਕਰਾਂਗੇ ਕਿ ਐਨਆਰਆਈ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਆਓ ਆਪਾਂ ਪਿੰਡ ਦੇ ਵਿੱਚ ਟੂਰਨਾਮੈਂਟ ਕੱਲਾ ਕਬੱਡੀ ਦਾ ਜਾਂ ਰੈਸਲਿੰਗ ਨਾ ਕਰਾਈਏ, ਬਾਕੀ ਵੀ ਕਰਵਾਈਏ ਆਪਾਂ ਸਾਰਾ ਕੁਝ ਰਲ ਮਿਲ ਕੇ।
ਬਹੁਤ ਠੀਕ, ਹਾਂਜੀ,
ਜਦੋਂ ਇਸ ਤਰ੍ਹਾਂ ਹੋਏਗਾ ਫਿਰ ਬੱਚਿਆਂ ਨੂੰ ਸਨਮਾਨ ਦਈਏ, ਫਿਰ ਬੁੜੀਆਂ ਸਾਡੀਆਂ ਜਿਹੜੀਆਂ ਮਾਈਆਂ ਭੈਣਾਂ ਉਹ ਆਪ ਤੁਹਾਨੂੰ ਬੱਚੇ ਦੇ ਦੇ ਕੇ ਜਾਣਗੇ ਕਿ ਮੇਰੇ ਬੱਚੇ ਨੂੰ ਕੁਛ ਸਿਖਾ ਦਿਓ। ਕੋਈ ਟੈਲੈਂਟ ਬਹੁਤ ਜ਼ਿਆਦਾ ਸਾਡੇ ਪੰਜਾਬ ਦਾ ਟੈਲੈਂਟ ਬੇਸ਼ੁਮਾਰ ਹੈ, ਸਿਰਫ ਇਸ ਟੈਲੈਂਟ ਨੂੰ ਲੋਅਰ ਲੈਵਲ ਤੋਂ ਲੈ ਕੇ ਸਟੈਪ ਬਾਈ ਸਟੈਪ ਉੱਪਰ ਲਿਜਾਣ ਦੀ ਲੋੜ ਹੈ।
ਬਹੁਤ ਵਧੀਆ ਵਿਚਾਰ ਲੱਗੇ ਜੀ।
ਕਹਿਣਾ ਇਹ ਆ ਕਿ ਸਪੋਰਟਸ ਦੇ ਨਾਲ ਨਾਲ ਆਪਾਂ ਪਿੰਡ ਦੇ ਵਿੱਚ ਸਮਾਜਿਕ ਤੌਰ ਤੇ ਸਾਫ਼ ਸਫਾਈ ਤੇ ਹੋਰ ਜਿੱਦਾਂ ਆਕਸੀਜਨ ਪ੍ਰਮੋਟ ਕਰਨ ਵਾਲੇ ਵੱਧ ਤੋਂ ਵੱਧ ਬੂਟੇ ਲਾਏ ਜਾਣ, ਹੋਰ ਪਾਸੇ ਵੀ ਧਿਆਨ ਦਿੱਤਾ ਜਾਵੇ, ਗਰੀਬ ਲੜਕੀਆਂ ਜਾਂ ਗਰੀਬ ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ ਜਾਵੇ ਔਰ ਪਿੰਡ ਦੇ ਵਿੱਚ ਜੋ ਜੋ ਜ਼ਰੂਰੀ ਚੀਜ਼ਾਂ ਆ, ਕਿਉਂਕਿ ਜੇ ਤੁਸੀਂ ਚਾਰ ਚੁਫੇਰੇ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਔਰ ਸਪੋਰਟਸ ਦੇ ਤੌਰ ਤੇ ਤੁਸੀਂ ਕਰੋਗੇ ਤਾਂ ਹੀ ਆ। ਇਕੱਲੀ ਸਪੋਰਟਸ ਹੀ ਨਹੀਂ, ਹੋਰ ਵੀ ਸਾਨੂੰ ਧਿਆਨ ਦੇਣ ਦੀ ਲੋੜ ਆ। ਬਾਕੀ ਸਾਨੂੰ ਬੜੀ ਖੁਸ਼ੀ ਦੀ ਗੱਲ ਆ ਇੱਕ ਬੰਨੇ ਕਿ ਸਪੋਰਟਸ ਦੇ ਵਾਸਤੇ ਐਨ ਆਰ ਆਈ ਜਿਹੜੇ ਪੈਸਾ ਲਾ ਰਹੇ ਆ, ਪਰ ਦੁੱਖ ਦੀ ਗੱਲ ਇਹ ਆ ਕਿ ਕਬੱਡੀ ਖਾਸ ਕਰਕੇ ਜਾਂ ਹੋਰ ਗੇਮਾਂ ਦੇ ਵਿੱਚ ਜਿਹੜਾ ਨਸ਼ਾ ਐਂਟਰ ਕਰ ਗਿਆ, ਇੱਕ ਇੱਕ ਗੈਂਗਸਟਰ ਵਾਰ ਆ ਗਿਆ, ਜਦ ਕਿ ਕੋਈ ਧਮਕੀ ਦੇ ਕੇ ਕਿਸੇ ਖਿਡਾਰੀ ਨੂੰ ਖਿਡਾਇਆ ਜਾਂਦਾ ਜਾਂ ਉਹਨੂੰ ਬੰਦ ਕੀਤਾ ਜਾਂਦਾ, ਉਹ ਗਲਤ ਗੱਲ ਆ। ਦੂਜੀ ਗੱਲ ਆ, ਅਸੀਂ ਅਗਲੇ ਸਾਲ ਤੋਂ ਕੋਸ਼ਿਸ਼ ਕਰਾਂਗੇ ਕਿ ਜਿੱਥੇ ਵੀ ਟੀਮ ਤਿਆਰ ਹੁੰਦੀ ਆ ਉੱਥੇ ਧਿਆਨ ਰੱਖਾਂਗੇ ਕੋਈ ਨਸ਼ਾ ਤਾਂ ਨਹੀਂ ਕਰ ਰਿਹਾ, ਅਸੀਂ ਉਸ ਖਿਡਾਰੀ ਨੂੰ ਐਂਟਰ ਕਰਨ ਦੇਵਾਂਗੇ ਜਿਹੜਾ ਬਿਨਾਂ ਨਸ਼ੇ ਤੋਂ ਹੋਊਗਾ। ਇਹ ਸਾਡਾ ਜਿਹੜੀ ਕੋਸ਼ਿਸ਼ ਰਹੂਗੀ। ਦੂਜੀ ਗੱਲ, ਜੇ ਭਾਰਤ ਸਰਕਾਰ ਲੇਡੀਜ਼ ਨੂੰ ਪਹਿਲ ਦਿੰਦੀ ਆ, ਅਸੀਂ ਵੀ ਹੋ ਸਕਦਾ ਅਗਲੇ ਸਾਲ ਫਿਫਟੀ ਫਿਫਟੀ ਕਰਾਂਗੇ। ਮਤਲਬ ਇਹ ਕਿ ਜਿਹੜੋ ਜੋ ਗੇਮਾਂ ਹੋਣਗੀਆਂ, ਅੱਧੀਆਂ ਲੜਕੀਆਂ ਐਂਟਰ ਕਰਨਗੀਆਂ, ਅੱਧੇ ਲੜਕੇ ਕਰਨਗੇ। ਛੋਟੇ ਲੈਵਲ ਤੋਂ ਲੈ ਕੇ ਪੈਂਤੀ ਕਿਲੋ ਤੋਂ ਲੈ ਕੇ ਸਾਰੇ ਵੱਡੇ ਲੈਵਲ ਤੱਕ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਕਿ ਲੜਕੀਆਂ ਨੂੰ ਵੀ ਪਹਿਲ ਦੇਣੀ ਚਾਹੀਦੀ ਹੈ। ਤੁਹਾਡੀ ਗੱਲ ਵੀ ਸਹੀ ਹੈ ਕਿ ਪੰਜਾਹ ਪੰਜਾਹ ਤੁਸੀਂ ਕਰਨਾ ਚਾਹੁੰਦੇ ਹੋ ਕਿ ਵਿੱਚ ਹੀ ਬॉयਜ਼, ਕਿਉਂਕਿ ਲੜਕੀਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਹੈ। ਤੁਹਾਡੀ ਉਹ ਵੀ ਗੱਲ ਸਹੀ ਲੱਗੀ ਕਿ ਆਪਣਾ ਜਿਹੜਾ ਅੱਜ ਕੱਲ੍ਹ ਦਾ ਦੇਖੀਏ ਇੱਕ ਕਬੱਡੀ ਹੈ, ਇਹਦੇ ਵਿੱਚ ਗੈਂਗਸਟਰਵਾਦ ਵੀ ਆ ਗਿਆ, ਨਾਲੇ ਨਸ਼ਾ ਵੀ ਵੱਧ ਰਿਹਾ ਹੈ। ਹਾਂਜੀ, ਤੇ ਜਿਹੜੇ ਨੌਜਵਾਨ ਪੀੜ੍ਹੀ ਹੈ ਜਿਹੜੀ ਅੱਜ ਕੱਲ੍ਹ ਦੀ ਭਟਕ ਗਈ ਹੈ ਨਸ਼ਿਆਂ, ਉਹਨਾਂ ਨੂੰ ਕੀ ਸੰਦੇਸ਼ ਹੈ ਤੁਹਾਡਾ?
ਸੰਦੇਸ਼ ਪਹਿਲਾਂ ਤਾਂ ਸਰਕਾਰ ਨੂੰ ਦੇ ਰਹੇ ਆ, ਜਿਹੜੀ ਮੌਕੇ ਦੀ ਸਰਕਾਰ ਆ ਨਾ, ਉਹਦੇ ਫਰਜ਼ ਹੁੰਦੇ ਆ ਕਿ ਪਹਿਲੀ ਤਾਂ ਗੱਲ ਇਹ ਆ ਕਿ ਐਜੂਕੇਸ਼ਨ ਫ੍ਰੀ ਹੋਣੀ ਚਾਹੀਦੀ ਆ, ਨਾ ਕਿ ਉਹਨਾਂ ਦੀਆਂ ਲੋੜਵੰਦ ਰੋਟੀ ਕੱਪੜਾ ਜਿਹੜਾ ਇਹ ਆਪਾਂ ਫ੍ਰੀ ਦੇ ਰਹੇ ਆ। ਅਸੀਂ ਇਹ ਸਹੂਲਤਾਂ ਫ੍ਰੀ ਦੇ ਕੇ ਭਿਖਾਰੀ ਪੈਦਾ ਕਰ ਰਹੇ ਆ। ਹਰ ਬੰਦਾ ਜਿਹੜਾ ਵਾ ਉਹਨੂੰ ਰੁਜ਼ਗਾਰ ਮਿਲਣਾ ਚਾਹੀਦਾ, ਨਾ ਕਿ ਉਹਨੂੰ ਵਾਧੂ ਰਾਸ਼ਨ ਫ੍ਰੀ ਮਿਲਣਾ ਚਾਹੀਦਾ। ਜਦੋਂ ਇਹ ਫ੍ਰੀ ਬਿਜਲੀ, ਫ੍ਰੀ ਰਾਸ਼ਨ ਦੇਵਾਂਗੇ ਤਾਂ ਅਸੀਂ ਵਿਹਲੜ ਪੈਦਾ ਕਰਾਂਗੇ। ਜਦੋਂ ਵਿਹਲੜ ਪੈਦਾ ਕਰਾਂਗੇ ਤਾਂ ਉਹ ਚੋਰੀਆਂ ਵੀ ਹੋਣਗੀਆਂ, ਡਾਕੇ ਵੀ ਹੋਣਗੇ ਔਰ ਮਿਹਨਤ ਤੋਂ ਜਿਹੜੇ ਉਹ ਕਰਨਾ ਕਿਨਾਰਾ ਕਰਨਗੇ।
ਤੇ ਫਿਰ ਚੋਰੀਆਂ ਵੀ ਆਉਣਗੀਆਂ।
ਜਦੋਂ ਇਨਸਾਨ ਨੂੰ ਕਹਿੰਦੇ ਨਾ ਮਜ਼ਦੂਰੀ ਜਿਹੜੀ ਆ ਉਹ ਟਾਈਮ ਸਿਰ ਮਿਲ ਜਵੇ ਔਰ ਜੋ ਪੜ੍ਹੇ ਲਿਖੇ ਆ ਉਹਨਾਂ ਵਾਸਤੇ ਸੰਸਥਾਵਾਂ ਖੋਲ੍ਹੀਆਂ ਜਾਣ। ਉਹਨਾਂ ਦੀ ਇੱਕ ਇੰਟੈਲੀਜੈਂਸ ਟੈਸਟ ਹੋਣਾ ਚਾਹੀਦਾ ਪ੍ਰਾਇਮਰੀ ਲੈਵਲ ਤੋਂ, ਉਹ ਬੱਚੇ ਦੀ ਇੰਟੈਲੀਜੈਂਸ ਟੈਸਟ ਹੋਵੇ, ਉਹ ਕਿਹੜੀ ਲਾਈਨ 'ਚ ਜਾ ਸਕਦਾ। ਇੱਕ ਗਰੀਬ ਬੱਚਾ ਆ, ਉਹਦਾ ਦਿਮਾਗ ਬਹੁਤ ਜ਼ਿਆਦਾ ਆ, ਉਹਨੂੰ ਮੈਡੀਕਲ ਲਾਈਨ ਵਿੱਚ, ਜਾਂ ਇੱਕ ਬੱਚਾ ਹੋਰ ਹਿਸਾਬ ਦਾ, ਉਹਨੂੰ ਉਹੋ ਜਿਹੀ ਲਾਈਨ ਵਿੱਚ ਜਾਣ ਵਾਸਤੇ ਉਹਦੇ ਨਾ ਇੰਟੈਲੀਜੈਂਸ ਟੈਸਟ ਹੋਣੇ ਚਾਹੀਦੇ ਆ। ਔਰ ਮੇਰੇ ਖਿਆਲ ਦੇ ਵਿੱਚ ਆ ਜਿੰਨੇ ਐਜੂਕੇਟਡ ਟੀਚਰ ਸਰਕਾਰੀ ਸਕੂਲਾਂ ਵਿੱਚ ਆ, ਪ੍ਰਾਈਵੇਟ ਵਿੱਚ ਨਹੀਂ ਗਾ। ਸਾਡੇ ਇੱਕ ਤਾਂ ਇੱਕ ਟ੍ਰੈਂਡ ਚੱਲ ਪਿਆ ਆ, ਹਰ ਬੱਚਾ, ਹਰ ਮਾਂ ਚਾਹੁੰਦੀ ਆ ਕਿ ਮੇਰਾ ਬੱਚਾ ਟਾਈ ਲਾ ਕੇ ਵਧੀਆ ਕੱਪੜੇ ਪਾ ਕੇ ਬੱਸ 'ਚ ਬਹਿ ਕੇ ਜਾਵੇ। ਉਹ ਇਹ ਨਹੀਂ ਦੇਖਦੀ ਕਿ ਬੱਚਾ ਉੱਥੇ ਜਾ ਕੇ ਪੜ੍ਹਦਾ ਕੀ ਆ। ਮਹਿੰਗੀਆਂ ਮਹਿੰਗੀਆਂ ਟਿਊਸ਼ਨਾਂ, ਮਹਿੰਗੇ ਮਹਿੰਗੇ ਸਕੂਲ ਅਸੀਂ ਖਰਚਾ ਕਰ ਰਹੇ ਆ, ਜਦ ਕਿ ਸਰਕਾਰੀ ਹਸਪਤਾਲ, ਸਰਕਾਰੀ ਸਕੂਲਾਂ ਦੇ ਵਿੱਚ ਐਜੂਕੇਟਡ ਸਟਾਫ ਆ, ਐਜੂ ਵੱਡੇ ਵੱਡੇ ਐਮ ਬੀ ਬੀ ਐਸ doctor ਜਿਹੜੇ ਉਹ ਸਰਕਾਰੀ ਹਸਪਤਾਲਾਂ 'ਚ ਆ। ਪ੍ਰਾਈਵੇਟ ਝੋਲਾ ਛਾਪ ਜਿਹੜੇ ਆ ਗਏ ਆ, ਉਹਨਾਂ ਨੇ ਨਸ਼ਾ ਵੀ ਵੇਚਣ ਦਾ ਸ਼ੁਰੂ ਕਰਤਾ, ਨਸ਼ੇ ਵਿੱਚ ਕਮਾਈ ਕਰ ਰਹੇ ਆ। ਇੱਕ ਬੱਚਾ ਜਿਹੜਾ ਉਹ ਦੋ ਚਾਰ ਕਰੋੜ ਦੇ ਵਿੱਚ ਐਮ ਬੀ ਬੀ ਐਸ ਪੈਦਾ ਹੁੰਦਾ, ਇੱਕ ਝੋਲੀ ਛਾਪ ਦੋ ਚਾਰ ਮਹੀਨੇ ਲਾ ਕੇ ਤੇ ਉਹ ਆਪਦੀ ਉਹ ਲੈਂਦਾ ਆ ਆਪਣੀ ਮੈਡੀਕਲ ਲਾਈਨ ਦੇ ਵਿੱਚ ਡਿਗਰੀ ਲੈ ਕੇ, ਜਾਂ ਉਹ ਆਪਦੀ ਕਲੀਨਿਕ ਖੋਲ੍ਹ ਲੈਂਦਾ, ਉਹ ਜ਼ਿਆਦਾ ਪੈਸੇ ਕਮਾ ਰਿਹਾ।
ਡਿਗਰੀ ਲੈ ਲੈਂਦਾ।
ਉਹਦੇ ਵਿੱਚ ਉਹਦਾ ਕੋਈ ਲਾਇਸੈਂਸ ਨਹੀਂ, ਕੋਈ ਇਹੋ ਜਿਹੀਆਂ ਜਿਹੜੀਆਂ ਨਾ ਇਹ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਆ। ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਸਰਕਾਰਾਂ ਬਦਲਦੀਆਂ, ਐਡਮਿਨਿਸਟ੍ਰੇਸ਼ਨ ਨਹੀਂ ਬਦਲਦੀ। ਇਸੇ ਕਰਕੇ ਨਸ਼ੇ ਨਹੀਂ ਬੰਦ ਹੁੰਦੇ, ਇਸੇ ਕਰਕੇ ਸਾਡੇ 'ਚ ਸੁਧਾਰ ਨਹੀਂ ਆਉਂਦਾ। ਅਸੀਂ ਗੱਲਾਂ ਇਨਕਲਾਬ ਦੀਆਂ ਕਰਦੇ ਹਾਂ, ਜਦ ਕਿ ਹਕੀਕਤ ਤੌਰ ਤੇ ਨਹੀਂ। ਭਗਤ ਸਿੰਘ ਦੀ ਸੋਚ ਇਹ ਸੀ ਕਿ ਨਵਾਂ ਇਤਿਹਾਸ ਪੈਦਾ ਕੀਤਾ ਜਾਵੇ। ਜੇ ਇਹੋ ਜਿਹਾ ਹਾਲ ਰਿਹਾ, ਅੱਗੇ ਤੋਂ ਕੋਈ ਭਗਤ ਸਿੰਘ ਨਹੀਂ ਪੈਦਾ ਹੋਵੇਗਾ। ਅੱਜ ਭਗਤ ਸਿੰਘ ਜੀਂਦਾ ਹੁੰਦਾ, ਉਹਨੂੰ ਪਛਤਾਵਾ ਹੁੰਦਾ ਮੇਰੀ ਕੁਰਬਾਨੀ ਤੇ, ਪਰ ਲੱਖ ਲਾਹਨਤ ਆ ਸਾਡੀਆਂ ਸਰਕਾਰਾਂ ਤੇ, ਕੁਛ ਨਹੀਂ ਕੀਤਾ ਇਹਨਾਂ ਨੇ। ਸਾਡੇ ਕੋਲ ਮਤਲਬ ਬਹੁਤ ਆਸਾਂ ਨਾਲ ਅਸੀਂ ਨਵੀਆਂ ਸਰਕਾਰਾਂ ਚੁਣਦੇ ਹਾਂ, ਪਰ ਕੁਛ ਕਰਨ ਦੀ ਲੋੜ ਆ ਔਰ ਸਮਝਣ ਦੀ ਲੋੜ ਆ।
ਹਾਂਜੀ, ਜੇ ਆਪਾਂ ਹੁਣ ਕਰੀਏ ਅਮਰੀਕਾ ਦੀ ਡੋਂਕੀਆਂ ਦੀ ਹੋਈ ਆਪਣੀ ਗੱਲ, ਕਿੰਨੇ ਆਪਣੇ ਇਸ ਲਾਈਨ ਵੱਲ ਵੀ ਆਪਾਂ ਆਉਂਦੇ ਆ ਕਿ ਕਿੰਨੇ ਵਾਪਸ ਆਏ ਨੇ ਪੰਜਾਬੀ। ਕਿਸੇ ਨੇ ਚਾਲੀ ਲੱਖ ਲਾਇਆ, ਕਿਸੇ ਨੇ ਸੱਠ ਲੱਖ ਲਾਇਆ, ਇੰਨਾ ਵੱਡਾ ਨੁਕਸਾਨ ਝੱਲ ਕੇ ਆਏ ਨੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ ਜੀ, ਇੱਕ ਨਾ ਜਿਹੜਾ ਨੌਜਵਾਨ ਵਰਗ ਆ, ਉਹ ਜਦੋਂ ਨਿਰਾਸ਼ ਹੁੰਦਾ ਆ ਜਾਂ ਦੇਖਦਾ ਮੇਰਾ ਗਵਾਂਢੀ ਗਿਆ ਆ ਬਾਹਰ, ਇੱਕ ਨਾ ਦੌੜ ਜਿਹੀ ਚੱਲ ਪਈ ਆ, ਭਟਕ ਜਾਂਦਾ ਉਹ।
ਭਟਕ ਜਾਂਦਾ,
ਇੱਥੇ ਸਭ ਕੁਛ ਆ ਭਾਰਤ ਦੇ ਵਿੱਚ। ਕਿਸੇ ਦਿਨ ਭਾਰਤ ਨੂੰ ਗੋਲਡਨ ਚਿੜੀ, ਮਤਲਬ ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਹਜੇ ਵੀ ਸੋਨੇ ਦੀ ਚਿੜੀ ਆ ਜੇ ਸਾਡਾ ਸ਼ਾਸਨ ਪ੍ਰਬੰਧ ਸਹੀ ਕੀਤਾ ਜਾਵੇ। ਇੱਕ ਬੱਚਾ ਜਿਹੜਾ ਦੋ ਕਿੱਲੇ ਵੇਚ ਕੇ ਪੰਜਾਹ ਤੋਂ ਸੱਠ ਲੱਖ ਲਾ ਕੇ ਜਾਂਦਾ, ਜੇ ਉਹ ਪੰਜਾਹ ਸੱਠ ਲੱਖ ਰੁਪਈਆ ਲਾ ਕੇ ਇੱਥੇ ਕੋਈ ਬਿਜ਼ਨਸ ਕਰਦਾ, ਮੇਰੇ ਖਿਆਲ ਦੇ ਵਿੱਚ ਅਮਰੀਕਾ 'ਚ ਦਸ ਸਾਲ ਕਮਾਈ ਨਹੀਂ ਕਰ ਸਕਦਾ ਜਿਹੜਾ ਦੋ ਸਾਲ 'ਚ ਕਰ ਸਕਦਾ, ਕਿਉਂਕਿ ਉੱਥੇ ਜਾ ਕੇ ਇੱਕ ਲੱਖ ਰੁਪਈਆ ਲੈਣ ਵਾਲਾ ਸੱਠ ਤੋਂ ਸੱਤਰ ਹਜ਼ਾਰ ਟੈਕਸ ਤਾਰ ਰਿਹਾ, ਉਹਨੂੰ ਬਚਦਾ ਕੁਛ ਨਹੀਂ ਗਾ। ਸਿਰਫ ਇਹ ਆ ਸਮਾਜ ਦੇ ਵਿੱਚ ਉਹਦਾ ਰੁਤਬਾ, ਮੇਰਾ ਬੱਚਾ ਬਾਹਰ ਅਮਰੀਕਾ ਕੈਨੇਡਾ ਗਿਆ ਹੋਇਆ।
ਦੂਸਰੇ ਦਾ ਆਇਆ ਤੇ ਆਪਣਾ ਵੀ ਭੇਜਣਾ।
ਉੱਥੇ ਜਾ ਕੇ ਸੰਘਰਸ਼ ਬਹੁਤ ਆ। ਮੈਂ ਤਿੰਨ ਵਾਰੀ ਯੂ ਐਸ ਏ 'ਚ ਆਇਆ ਆ, ਮੇਰੇ ਬੱਚੇ ਉੱਥੇ ਆ, ਪਰ ਮੈਂ ਦੇਖਿਆ ਉੱਥੇ ਬੱਚਿਆਂ ਕੋਲ ਪੈਸਾ ਮੰਗਣ ਨੂੰ ਜੀ ਨਹੀਂ ਕਰਦਾ। ਹਾਰਡ ਵਰਕ ਬਹੁਤ ਆ। ਕਿੱਥੋਂ ਆਇਆ? ਕੰਮ ਤੋਂ। ਕਿੱਥੇ ਜਾਣਾ? ਕੰਮ ਤੇ। ਕਿੱਥੇ ਜਾਣ ਦੀ ਕੋਸ਼ਿਸ਼ ਆ? ਕੰਮ ਤੇ। ਅਸੀਂ ਇੱਥੇ ਚਾਰ ਘੰਟੇ ਕਰਕੇ ਸਾਰੀ ਚੌਵੀ ਵੀਹ ਘੰਟੇ ਵਿਹਲੇ ਰਹਿੰਦੇ ਆ, ਉਹ ਵੀਹ ਘੰਟੇ ਕੰਮ ਕਰਕੇ ਚਾਰ ਘੰਟੇ ਰੈਸਟ ਮਿਲਦੀ ਆ।
ਸਰੀਰ ਨੂੰ ਮਸ਼ੀਨ ਬਣਿਆ ਹੋਇਆ।
ਮੈਂ ਕਿਹਾ ਉੱਥੇ ਬੱਚੇ ਤੇ ਪ੍ਰੈਸ਼ਰ ਇੰਨਾ ਆ, ਜੇ ਹਫ਼ਤੇ 'ਚ ਇੱਕ ਦੋ ਦਿਨ ਜਿੰਮ ਜਾਂ ਉਹ ਵਰਜਿਸ਼ ਨਾ ਨਾ ਕਰੇ ਤੇ ਬੱਚਾ ਪਾਗਲ ਹੋ ਜਾਊਗਾ। ਇੰਨਾ ਜ਼ਿਆਦਾ ਉੱਥੇ ਸਟ੍ਰੈਸ ਚੱਲ ਰਹੀ ਆ ਤੇ ਦੌੜ ਜਿਹੜੀ ਚੱਲ ਰਹੀ ਹੈ ਤੋਂ ਬਚਣ ਦੀ ਲੋੜ ਆ, ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਆ।
ਧੰਨਵਾਦ। ਜਿਵੇਂ ਅੱਜ ਅਸੀਂ ਭੌਰ ਪਿੰਡ ਤੋਂ ਗੱਲਬਾਤ ਕਰ ਰਹੇ ਸੀ, ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜਾਂ Pure Punjab Headline.